ਘਰੇ ਆਖਰੀ ਸਾਹ ਤੱਕ ਰਿਹਾ ਔਰ ਜਦ ਜਦ ਰਾਜਵੀਰ ਨੂੰ ਘਰੇ ਲੈ ਕੇ ਆਏ ਇਹ ਸਾਡਾ ਪੁੱਤ ਉਸ ਦਿਨ ਵੀ ਪਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ ਤੁਸੀਂ ਉੱਠ ਖੜੋਣਾ ਪਪਾ ਸੀਟ ਨਾ ਕਰੋ ਤੁਸੀਂ ਸਾਡੇ ਨਾਲ ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ ਬਹੁਤ ਸੋਹਣੇ ਸਕੂਲਾਂ ਚ ਪੜਦੇ ਆ ਦੋਨੇ ਇਹ ਆਪਣੇ ਅਧਿਆਪਕਾਂ ਦੀ এডਿਕੇਸ਼ਨ ਦਾਦੀ ਦੀ এডਿਕੇਸ਼ਨ ਮਾਪੇ ਦੀ এডਿਊਕੇਸ਼ਨ ਸਾਰੇ ਚਾਚੇ ਤਾਇਆ ਸਭ ਦੀ এডਿਊਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਆ ਸਾਡਾ ਇਹ ਕੁਝ ਬੋਲੇਗਾ ਆ ਜਾ ਮੇਰਾ ਪੁੱਤ ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆ ਔਰ ਇਹ ਤਾਂ ਉਮਰ ਕਰਨਗੇ ਸਾਰੇ ਪਿਆਰ ਉਹਨਾਂ ਦੇ ਗੀਤਾਂ ਨੂੰ ਸੁਣਨਗੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਥੈਂਕ ਯੂ ਵੀ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਮੈਂ ਅਮਨਤ ਕੌਰ ਹਾਂ ਮੈਂ ਰਾਜਵੀਰ ਚੰਦਾ ਦੀ ਬੇਟੀ ਹਾਂ ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਨ ਮੰਨਦੇ ਸੀ ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਬੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ ਤੇ ਹੁਣ ਜਦੋਂ ਫਿਊਚਰ ਆਏਗਾ ਮੈਂ ਆਪਣੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ ਤੇ ਮੈਂ ਇਹ ਵੀ ਕਹਿਣਾ ਚਾਹੁੰਨੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ ਧੰਨਵਾਦ ਇਨੇ ਉਹ ਸਭ ਕੁਝ ਮਹਿਸੂਸ ਕੀਤਾ ਹੈ